Sri Waheguru Sahib Ji. ਬਿਹਾਗੜਾ ਮਹੱਲਾ ਪੰਜਵਾਂ। ਖੋਜਤ ਸੰਤ ਫਿਰੇ ਪ੍ਰਭ ਪ੍ਰਾਨ ਆਧਾਰੇ ਰਾਮ। ਤਾਣ ਤਨ ਖੀਨ ਪਿਆ ਬਿਨ ਮਿਲਤ ਪਿਆਰੇ ਰਾਮ। ਖੋਜਤ ਸੰਤ ਫਿਰੇ ਪ੍ਰਭ ਪ੍ਰਾਨ ਆਧਾਰੇ ਰਾਮ। ਤਾਣ ਤਨ ਖੀਨ ਪਿਆ ਬਿਨ ਮਿਲਤ ਪਿਆਰੇ ਰਾਮ। ਪ੍ਰਭ ਮਿਲੋ ਪਿਆਰੇ ਮਾਇਆ ਤਾਰੇ, ਕਰ ਦਇਆ ਲੜ ਲਾਈ ਲੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਾਸ ਪੇਖੇ ਜੀਜੀਐ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗੰਮ ਅਪਾਰੇ। ਬਿਨਵੰਤ ਨਾਨਕ ਤਾਰ ਕਿਰਪਾ, ਮਿਲੋ ਪ੍ਰਾਨ ਪਿਆਰੇ। ਜਪ ਤਪ ਵਰਤ ਕੀਨੇ, ਪੇਖਨ ਕੋ ਚਰਨਾ ਰਾਮ। ਤਪਤ ਨਾ ਕਤ ਹੈ ਬੂਝੈ, ਬਿਨ ਸੁਆਮੀ ਸਰਣਾ ਰਾਮ। ਪ੍ਰਭ ਸਰਣ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਅਨਾਥ ਨਿਰਗੁਣ ਕਛ ਨਾ ਜਾਣਾ, ਮੇਰਾ ਗੁਣ ਔਗੁਣ ਨਾ ਵਿਚਾਰੀਐ। ਦੀਨ ਦਿਆਲ ਗੋਪਾਲ ਪ੍ਰੀਤਮ, ਸਮਰੱਥ ਕਾਰਣ ਕਰਨਾ। ਨਾਨਕ ਚਾਤ੍ਰਿਕ ਹਰ ਬੂੰਦ ਮੰਗੈ, ਜਪ ਜੀਵਾ ਹਰ ਹਰ ਚਰਣਾ।
ਅਮੀਅ ਸਰੋਵਰੋ ਪੀਓ, ਹਰ ਹਰ ਨਾਮਾ ਰਾਮ। ਸੰਤੈ ਸੰਗ ਮਿਲੈ ਜਬ ਪੂਰਨ ਕਾਮਾ ਰਾਮ। ਸਭ ਕਾਮ ਪੂਰਨ ਦੁਖ ਬਿਦੀਰਨ, ਹਰ ਨਿਮਕ ਮਨਹੁ ਨਾ ਬੀਸਰੈ। ਆਨੰਦ ਅਨਦਿਨ ਸਦਾ ਸਾਚਾ, ਸਰਬ ਗੁਣ ਜਗਦੀਸਰੈ। ਅਗਣਤ ਊਚ ਅਪਾਰ ਠਾਕੁਰ, ਅਗਮ ਜਾ ਕੋ ਧਾਮਾ। ਬਿਨਵੰਤ ਨਾਨਕ ਮੇਰੀ ਇੱਛ ਪੂਰਨ, ਮਿਲੇ ਸ੍ਰੀ ਰੰਗ ਰਾਮਾ। ਕਈ ਕੋਟਕ ਜਗ ਫਲਾ, ਸੁਣ ਗਾਵਣ ਹਾਰੇ ਰਾਮ। ਹਰ ਹਰ ਨਾਮ ਜਪਤ, ਕੁਲ ਸਗਲੇ ਤਾਰੇ ਰਾਮ। ਹਰ ਨਾਮ ਜਪਤ ਸੁਹੰਤ ਪ੍ਰਾਣੀ, ਤਾਕੀ ਮਹਿਮਾ ਕਿਤ ਗਨਾ। ਹਰ ਵਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦ ਮਨਾ। ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਅਤ ਪਿਆਰੇ। ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਅਤ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।